ਹਰਪਾਲ ਚੀਮਾ ਤੇ ਇੱਕ ਹੋਰ ਮੰਤਰੀ ਕੱਲ ਉੱਥੇ ਜਾਂਦੇ, ਕੇਂਦਰ ਨਾਲ ਗੱਲਬਾਤ ਕਰਦੇ ਵੀ ਸਾਡਾ ਰੂਰਲ ਡਿਵੈਲਪਮੈਂਟ ਫੰਡ ਦੇ ਦਿਓ। ਪਹਿਲਾਂ ਤਾਂ ਆਪਾਂ ਕੋਰਟ ਚਲੇ ਗਏ, ਹੁਣ ਆਪਾਂ ਸਰਕਾਰ ਕੋਲ ਚਲੇ ਗਏ। ਸਰਕਾਰ ਕੋਰਟ ਦਾ ਫੈਸਲਾ ਦੇਖੂਗੀ ਜਾਂ ਇਹਨਾਂ ਨੂੰ ਕੋਈ ਹੱਥ ਪੱਲਾ ਉਹਨਾਂ ਫੜਾਇਆ? ਤੁਸੀਂ ਗੱਲ ਤੋਰਿਓ ਜ਼ਰਾ ਕਿ ਚੀਮਾ ਉੱਥੋਂ ਕੀ ਖੱਟ ਕੇ ਲਿਆਏ ਨੇ ਕੱਲ।
ਰੰਧਾਵਾ ਸਾਹਿਬ, ਦੇਖੋ, ਜਿਹੜੀ ਰੂਰਲ ਡਿਵੈਲਪਮੈਂਟ ਫੰਡ ਦਾ ਰੁਕਿਆ ਰਹਿਣਾ ਔਰ ਲਗਭਗ ਆ ਜਿਹੜੇ ਹੁਣ ਸੀਜ਼ਨ ਖਤਮ ਹੋਇਆ ਪੈਡੀ ਦਾ, ਹੁਣ ਮਤਲਬ ਹਜੇ ਤਾਂ ਚੱਲ ਰਿਹਾ, ਚਲੋ ਥੋੜਾ ਬਹੁਤ ਲਾਸਟ ਸਟੇਜ ਤੇ ਜਿਹੜਾ ਹੈਗਾ, ਜੇ ਮੈਂ ਇਹਦਾ ਵੀ ਇਨਕਲੂਡ ਕਰ ਲਾਂ ਤਾਂ ਇਸ ਟਾਈਮ ਅੱਠ ਹਜ਼ਾਰ ਕਰੋੜ ਰੁਪਏ ਦੇ ਆਸ-ਪਾਸ ਜਿਹੜਾ ਹੈਗਾ ਸਾਡਾ ਪੈਸਾ ਕੇਂਦਰ ਕੰਨੀ ਹੁਣ ਬਕਾਇਆ ਹੈਗਾ। ਸਾਨੂੰ ਬਹੁਤ ਆਸ ਸੀਗੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਜਿਹੜੇ ਹੈਗੇ ਆ ਡੀ ਵਾਈ ਚੰਦਰਚੂੜ ਕਿ ਉਹਨਾਂ ਤੋਂ ਸਾਨੂੰ ਮਿਲ ਜੇਗਾ, ਰਿਆਇਤ ਮਿਲ ਜੇਗੀ, ਉਹ ਲਗਾਣਗੇ ਕੇਸ। ਤਾਂ ਤੁਸੀਂ ਤੁਹਾਨੂੰ ਯਾਦ ਹੋਊਗਾ ਕਿ ਦੋ ਵਾਰੀ ਅਸੀਂ ਅਰਜੈਂਟ ਕੇਸ ਲਗਾਉਣ ਦੀ ਵੀ ਇਸ ਤੇ ਗੱਲ ਕੀਤੀ ਸੀਗੀ, ਪਰ ਉਹ ਨਹੀਂ ਲੱਗਿਆ। ਤਾਂ ਹੁਣ ਫਿਰ ਜਦੋਂ ਸੁਪਰੀਮ ਕੋਰਟ ਵੱਲੋਂ ਵੀ ਡਿਲੇ ਹੀ ਹੋਰ ਟੈਕਟਿਕਸ ਹੋ ਰਹੇ ਨੇ, ਤਾਂ ਫਿਰ ਸਰਕਾਰ ਗਈ ਹੈ ਦੁਬਾਰਾ ਕੇਂਦਰ ਨਾਲ ਗੱਲਬਾਤ ਕਰਨ ਦੇ ਉੱਤੇ। ਤੇ ਕੱਲ ਚੀਮਾ ਹੋਣੀ ਔਰ ਪਰਸੋਂ ਰਾਤ ਨੂੰ ਜਿਹੜੀ ਇਹ ਮੀਟਿੰਗ ਹੋਈ ਹੈ, ਲਗਭਗ ਮੇਰੇ ਖਿਆਲ ਅੱਠ ਸਵਾ ਅੱਠ ਵਜੇ ਦੇ ਆਸ-ਪਾਸ ਮੀਟਿੰਗ ਦੱਸਦੇ ਆ ਕਿ ਹੋਈ ਹੈ। ਉਸ 'ਚ ਲਾਲਚੰਦ ਕਟਾਰੂਚੱਕ ਹੋਣੀ, ਸਾਡੇ ਫੂਡ ਐਂਡ ਸਪਲਾਈ ਡਿਪਾਰਟਮੈਂਟ ਦੇ ਜਿਹੜੇ ਅਫਸਰ ਨੇ, ਉਹ ਸਾਰੇ ਗਏ ਸੀ। ਉੱਥੇ ਗੱਲ ਬੜੀ ਇੰਟਰਸਟਿੰਗ ਹੋਈ ਹੈ। ਜਿੰਨੀ ਸਰਕਾਰ ਨੂੰ ਇਹ ਆਸ ਸੀਗੀ ਕਿ ਅਸੀਂ ਜਦੋਂ ਉੱਥੇ ਜਾਵਾਂਗੇ ਦੋਨੋਂ ਤਾਂ ਘੱਟੋ ਘੱਟ ਇਮੀਡੀਏਟ ਰਿਲੀਫ ਕੋਈ ਹਜ਼ਾਰ ਦੋ ਹਜ਼ਾਰ ਕਰੋੜ ਰੁਪਏ ਦਾ ਤਾਂ ਸਾਨੂੰ ਮਿਲ ਹੀ ਜਾਏਗਾ। ਅਸੀਂ ਉਹਨਾਂ ਨੂੰ ਇਹ ਕਹਿ ਦਾਂਗੇ ਵੀ ਚਲੋ ਤੁਸੀਂ ਉਹ ਦੋ ਪਰਸੈਂਟ ਤੇ ਤਾਂ ਉਹ ਵੀ ਰਾਜੀ ਨੇ ਵੀ ਅਸੀਂ ਦੇਣ ਲਈ ਤਿਆਰ ਹਾਂ। ਵਿਵਾਦ ਤਾਂ ਸਿਰਫ ਇੱਕ ਇੱਕ ਪਰਸੈਂਟ ਦਾ ਹੈ। ਮੈਂ ਥੋੜਾ ਜਿਹਾ ਸਮਝਣ ਵਾਸਤੇ ਦੱਸਦਾ ਕਿ ਵਿਵਾਦ ਹੈ ਕੀ ਹੈ। ਪਹਿਲਾਂ ਵਿਵਾਦ ਇਹ ਹੈ ਕਿ ਜਿਹੜਾ ਵੀ ਅਨਾਜ ਅਸੀਂ ਮੰਡੀਆਂ 'ਚ ਵੇਚਦੇ ਆ, ਉਸ ਦੇ ਉੱਤੇ ਦੋ ਦੋ ਪਰਸੈਂਟ ਪਹਿਲਾਂ ਆਰਡੀਐਫ ਤੇ ਮੰਡੀ ਫੀਸ ਲੱਗੀ ਹੋਈ ਸੀ, ਜਿਹੜੀ ਕੈਪਟਨ ਸਰਕਾਰ ਦੇ ਟਾਈਮ ਜਦੋਂ ਅਸੀਂ ਕਿਸਾਨਾਂ ਨੂੰ ਕਰਜ਼ ਰਾਹਤ ਦਿੱਤੀ, ਉਹਦੇ ਵਿੱਚ ਇੱਕ ਇੱਕ ਪਰਸੈਂਟ ਅਸੀਂ ਹੋਰ ਵਾਧਾ ਕਰ ਲਿਆ, ਤਿੰਨ ਤਿੰਨ ਪਰਸੈਂਟ ਹੋ ਗਈ, ਜੋ ਕਿ ਸਾਰੇ ਕੰਟਰੀ ਦੇ ਵਿੱਚ ਜਿੰਨੀਆਂ ਸਟੇਟਾਂ ਹੋਰ ਨੇ ਉਹਨਾਂ ਤੋਂ ਇਹ ਜ਼ਿਆਦਾ ਹੈ। ਮਤਲਬ ਬਾਕੀ ਸਾਰੀਆਂ ਸਟੇਟਾਂ ਨੂੰ ਦੋ ਦੋ ਪਰਸੈਂਟ ਮਿਲਦਾ, ਕਿਸੇ ਨੂੰ ਇੱਕ ਇੱਕ ਪਰਸੈਂਟ ਵੀ ਮਿਲਦਾ, ਪਰ ਪੰਜਾਬ ਨੂੰ ਇਹ ਤਿੰਨ ਤਿੰਨ ਪਰਸੈਂਟ ਦੇ ਰਹੇ ਸੀ। ਪਰ ਔਰ ਦਿੰਦੇ ਵੀ ਰਹੇ, ਕਾਫੀ ਟਾਈਮ ਤੱਕ ਇਹ ਦਿੰਦੇ ਰਹੇ ਹੈ। ਪਰ ਜਦੋਂ ਤਿੰਨ ਖੇਤੀ ਕਾਨੂੰਨ ਵਾਲਾ ਇਸ਼ੂ ਆ ਗਿਆ, ਉਦੋਂ ਫਿਰ ਇਹਨਾਂ ਨੇ ਪੰਜਾਬ ਦੀ ਫਿਰ ਬਾਂਹ ਮਰੋੜਨੀ ਸ਼ੁਰੂ ਕਰਤੀ ਕਿ ਤੁਸੀਂ ਅਸੀਂ ਤੁਹਾਨੂੰ ਆਰਡੀਐਫ ਨਹੀਂ ਦੇਣਾ, ਤੁਸੀਂ ਕਿਉਂਕਿ ਇਹ ਵਾਲਾ ਪੈਸਾ ਜਿਹੜਾ ਹੈ ਉਹ ਕਰਜ਼ ਰਾਹਤ ਕਿਸਾਨਾਂ ਦੇ ਕਰਜ਼ਿਆਂ ਨੂੰ ਖਤਮ ਕਰਨ ਵਾਸਤੇ ਦਿੱਤਾ, ਜਦਕਿ ਇਹ ਤਾਂ ਰੂਰਲ ਡਿਵੈਲਪਮੈਂਟ ਫੰਡ ਵਾਸਤੇ ਸੀ ਔਰ ਮੰਡੀਆਂ ਦੇ ਰੱਖ ਰਖਾਅ ਵਾਸਤੇ ਸੀ। ਤਾਂ ਉੱਥੇ ਸਰਕਾਰ ਨੇ ਇਹ ਪਲੀ ਲਿੱਤੀ ਵੀ ਇਹ ਸਾਡਾ ਸਟੈਚੂਰੀ ਫੰਡ ਹੈ, ਅਸੀਂ ਇਹਨੂੰ ਜਿੱਥੇ ਮਰਜ਼ੀ ਖਰਚ ਕਰੀਏ। ਦੂਜਾ, ਅਸੀਂ ਜਦੋਂ ਇਹ ਲਗਾਇਆ ਤਾਂ ਬਕਾਇਦਾ ਵਿਧਾਨ ਸਭਾ ਦੇ ਵਿੱਚ ਐਕਟ ਪਾਸ ਕਰਕੇ ਲਗਾਇਆ ਤੇ ਐਕਟ ਦੇ ਵਿੱਚ ਇਹ ਲਿਖਿਆ ਹੈ ਕਿ ਇਹ ਕਿਸ ਮੱਦ ਤੇ ਖਰਚ ਕੀਤਾ ਜਾ ਸਕਦਾ। ਉਹਦੇ ਚ ਇਕੱਲੇ ਕਿਸਾਨ ਨਹੀਂ, ਮਜ਼ਦੂਰ ਵੀ ਹੈਗੇ ਆ। ਮਜ਼ਦੂਰਾਂ ਨੂੰ ਵੀ ਪੰਜ ਸੌ ਗਿਆਰਾਂ ਕਰੋੜ ਰੁਪਏ ਦੇ ਉਦੋਂ ਜਿਹੜੇ ਕਰਜ਼ੇ ਸੀ ਉਹ ਮਾਫ ਕੀਤੇ ਸੀ ਔਰ ਕਿਸਾਨਾਂ ਦੇ ਛਿਆਲੀ ਸੌ ਕਰੋੜ ਰੁਪਏ ਦੇ ਕਰਜ਼ੇ ਮਾਫ ਕੀਤੇ ਸੀ। ਤੇ ਇਹ ਅਸੀਂ ਕਰ ਸਕਦੇ ਹਾਂ, ਤੁਸੀਂ ਸਾਨੂੰ ਇਹ ਨਹੀਂ ਪੁੱਛ ਸਕਦੇ ਕਿ ਅਸੀਂ ਇਹ ਕਿੱਥੇ ਖਰਚ ਕਰੀਏ, ਕਿੱਥੇ ਨਾ ਕਰੀਏ। ਪਰ ਗਵਰਨਮੈਂਟ ਆਫ ਇੰਡੀਆ ਮੰਨੀ ਨਹੀਂ ਇਸ ਨੂੰ ਲੈ ਕੇ, ਉਹਨਾਂ ਨੇ ਕਿਹਾ ਵੀ ਨਹੀਂ। ਫਿਰ ਮਨਪ੍ਰੀਤ ਬਾਦਲ ਹੋਰਾਂ ਨੇ ਔਰ ਭਾਰਤ ਭੂਸ਼ਣ ਆਸ਼ੂ ਦੇ ਉਦੋਂ ਦੇ ਫੂਡ ਐਂਡ ਸਪਲਾਈ ਮਿਨਿਸਟਰ ਸੀ, ਦੋਨਾਂ ਨੇ ਪਿਊਸ਼ ਗੋਇਲ ਹੋਰਾਂ ਨੂੰ ਇਹ ਮਤਲਬ ਇੱਕ ਆਸ਼ਵਾਸਨ ਦੇਤਾ ਕਿ ਠੀਕ ਹੈ, ਅਸੀਂ ਇਹਨੂੰ ਦੋ ਦੋ ਪਰਸੈਂਟ ਹੀ ਕਰ ਦਾਂਗੇ। ਪਰ ਇਨ ਬਿਟਵੀਨ ਉਹਨਾਂ ਨੇ ਜਿਹੜਾ ਪੈਂਤੀ ਸੌ ਕਰੋੜ ਰੁਪਇਆ, ਮੈਨੂੰ ਯਾਦ ਆ ਉਦੋਂ ਵੀ ਪੈਂਤੀ ਸੌ ਕਰੋੜ ਰੁਪਇਆ ਰੁਕਿਆ ਹੋਇਆ ਸੀ, ਉਹ ਰਿਲੀਜ਼ ਕਰਤਾ ਤੇ ਇਹ ਕਹਿਤਾ ਵੀ ਤੁਸੀਂ ਇਹਨੂੰ ਦੋ ਦੋ ਪਰਸੈਂਟ ਕਰੋ ਤੇ ਕਾਨੂੰਨ ਪਾਸ ਕਰੋ ਉੱਥੇ ਵਿਧਾਨ ਸਭਾ ਚ ਲਿਆ ਕੇ। ਪਰ ਉਹਨਾਂ ਨੇ ਨਹੀਂ ਕੀਤਾ, ਇਹ ਪੈ ਗਈ ਇਸ ਸਰਕਾਰ ਦੇ ਉੱਤੇ ਤੇ ਇਸ ਸਰਕਾਰ ਨੇ ਫਿਰ ਇਹ ਤਾਂ ਨਹੀਂ ਕੀਤਾ ਕਿ ਅਸੀਂ ਇਹਨੂੰ ਦੋ ਦੋ ਪਰਸੈਂਟ ਕਰ ਦਾਂਗੇ, ਪਰ ਇਹ ਜ਼ਰੂਰ ਕਿਹਾ ਕਿ ਇਹ ਪੈਸਾ ਪਿਓਰਲੀ ਪਿਓਰਲੀ ਜਿਹੜਾ ਹੈਗਾ ਉਹ ਰੂਰਲ ਡਿਵੈਲਪਮੈਂਟ ਦੇ ਉੱਤੇ ਹੀ ਖਰਚ ਕੀਤਾ ਜਾਊਗਾ, ਯਾਨੀ ਕਿਸਾਨੀ ਕਰਜ਼ਿਆਂ ਉੱਤੇ ਵਾਲਾ ਜਿਹੜਾ ਪੋਰਸ਼ਨ ਸੀ ਉਹ ਮੈਨੂੰ ਲੱਗਦਾ ਕਿ ਹਟਾਤਾ ਇਹਨਾਂ ਨੇ, ਹੁਣ ਸਿਰਫ ਇਸ ਤੇ ਖਰਚ ਹੋਊਗਾ। ਪਰ ਜਿਹੜੀ ਮੈਨੂੰ ਜਿੱਥੇ ਤੱਕ ਇਨਫੋਰਮੇਸ਼ਨ ਹੈਗੀ ਹੈ ਉਹ ਦੇਖੋ ਇਹ ਹੈ ਕਿ ਜਿੰਨੀਆਂ ਵੱਡੀਆਂ ਕੰਪਨੀਆਂ ਨੇ, ਜਿਨ੍ਹਾਂ ਚ I T C ਹੈ, ਹੋਰ ਜਿਹੜੀਆਂ ਵੱਡੀਆਂ ਕੰਪਨੀਆਂ ਫੂਡ ਸੈਕਟਰ ਦੇ ਵਿੱਚ ਨੇ, ਉਹ ਇਸ ਗੱਲ ਦੇ ਉੱਤੇ ਦਬਾਅ ਬਣਾ ਰਹੀਆਂ ਨੇ ਕਿ ਅਗਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਪੀਟੀਸ਼ਨ ਕਰਨਾ ਹੈ ਅਸੀਂ, ਤਾਂ ਸਾਨੂੰ ਐਡੇ ਟੈਕਸ ਅਸੀਂ ਦੇ ਨਹੀਂ ਸਕਦੇ। ਮਤਲਬ ਇਹ ਸਾਨੂੰ ਦਸ ਪਰਸੈਂਟ ਦੇ ਆਸ-ਪਾਸ ਤਾਂ ਟੈਕਸ ਹੀ ਪੈ ਜਾਂਦੇ ਆ, ਜਿਸ 'ਚ ਛੇ ਪਰਸੈਂਟ ਤਾਂ ਮੈਂ ਤੁਹਾਨੂੰ ਇਹੀ ਗਿਣਾਤਾ ਮੰਡੀ ਫੀਸ ਤੇ ਆਰ ਡੀ ਐਫ, ਔਰ ਢਾਈ ਪਰਸੈਂਟ ਆੜਤ ਵੀ ਹੈਗੀ ਹੈ, ਤੇ ਇਸ ਤੋਂ ਇਲਾਵਾ ਜਿਹੜੇ ਹੋਰ ਖਰਚੇ ਪੈਂਦੇ ਨੇ ਅਗਰ ਉਹਨੂੰ ਮਿਲਾ ਲਈਏ ਤਾਂ ਲਗਭਗ ਸਾਡੇ ਕੋਲੇ ਦਸ ਗਿਆਰਾਂ ਪਰਸੈਂਟ ਦਾ ਕਰੀਬ ਕਰੀਬ ਖਰਚਾ ਪੈਂਦਾ ਹੈ। ਉਹ ਕਹਿ ਰਹੇ ਵੀ ਅਸੀਂ ਇਹ ਨਹੀਂ ਕਰ ਸਕਦੇ। ਤਾਂ ਮੈਨੂੰ ਯਾਦ ਹੈ ਕਿ ਪਿਛਲੇ ਸਾਲ ਇੱਕ ਫਿੱਕੀ ਜਿਹੜੀ ਵੱਡੀ ਆਰਗੇਨਾਈਜੇਸ਼ਨ ਹੈ ਇੰਡਸਟਰੀ ਦੀ, ਉਹਨਾਂ ਦੀ ਇੱਕ ਮੀਟਿੰਗ ਹੋਈ ਸੀ ਦਿੱਲੀ ਦੇ ਵਿੱਚ, ਜਿੱਥੇ ਉਹਨਾਂ ਨੇ ਉਦੋਂ ਦੇ ਫੂਡ ਸੈਕਟਰੀ ਨੇ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਇਹਨੂੰ ਇੱਕ ਜਾਂ ਦੋ ਪਰਸੈਂਟ ਤੱਕ ਲੈ ਕੇ ਆਵਾਂਗੇ, ਤੁਸੀਂ ਮਤਲਬ ਉਹ ਨਾ ਕਰੋ। ਤੁਸੀਂ ਦੇਖੋ ਹੁਣ ਉੱਥੇ ਦੋ ਪਰਸੈਂਟ ਕਹਿਤਾ, ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਸ 'ਚ ਜ਼ੀਰੋ ਸੀ ਕਿ ਤੁਸੀਂ ਜਿੱਥੇ ਮਰਜ਼ੀ ਮੰਡੀਆਂ ਬਣਾਓ, ਜਿੰਨਾ ਮਰਜ਼ੀ ਅਨਾਜ ਖਰੀਦੋ, ਤੁਹਾਨੂੰ ਕੋਈ ਟੈਕਸ ਨਹੀਂ। ਯਾਨੀ ਚਾਹੇ ਅਸੀਂ ਖੇਤੀਬਾੜੀ ਵਾਲੇ ਬਿੱਲ ਰੱਦ ਕਰਤੇ, ਪਰ ਇਨਡਾਇਰੈਕਟਲੀ ਜਾਂ ਐਂ ਕਰੋ ਚੋਰ ਮੋਰੀਆਂ ਰਾਹੀਂ ਅਸੀਂ ਉਹ ਸਾਰੀਆਂ ਮਦਾਂ ਇੱਕ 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 ਕਰਕੇ ਲਾਗੂ ਕਰਨ ਵਾਸਤੇ ਅਸੀਂ ਸਟੈਪ ਚੁੱਕੇ ਹੀ ਹੋਏ ਨੇ। ਉਹਦਾ ਹੀ ਇਹ ਹੈਗਾ ਕਿ ਹੁਣ ਸਾਡਾ ਅੱਠ ਹਜ਼ਾਰ ਕਰੋੜ ਰੁਪਇਆ ਰੁਕਿਆ। ਸਾਨੂੰ ਦਿੱਕਤ ਸਭ ਤੋਂ ਜ਼ਿਆਦਾ ਕੀ ਆ ਰਹੀ ਹੈ ਕਿ ਅਸੀਂ ਕਿਸਾਨਾਂ ਦਾ ਜਿਹੜਾ ਕਰਜ਼ ਮਾਫ ਕਰਨ ਲਈ ਲੋਨ ਲਿੱਤਾ ਸੀ ਛੇ ਹਜ਼ਾਰ ਕਰੋੜ ਰੁਪਏ ਦਾ, ਉਹ ਸਾਡਾ ਡਿਫਾਲਟ ਹੋ ਗਿਆ। ਪਿਛਲੇ ਦੋ ਤਿੰਨ ਕਿਸ਼ਤਾਂ ਲਗਾਤਾਰ ਡਿਫਾਲਟ ਹੋ ਰਹੀਆਂ ਨੇ। ਅਸੀਂ ਉਹਨਾਂ ਨਾਲ ਮਤਲਬ ਇਹ ਕੀਤਾ ਹੋਇਆ ਕਿ ਅਸੀਂ ਸੌ ਸੌ ਕਰੋੜ ਰੁਪਏ ਹਰ ਮਹੀਨੇ ਕਰਕੇ ਤੁਹਾਨੂੰ ਦੇ ਦਾਂਗੇ, ਇਕੱਠੀ ਕਿਸ਼ਤ ਨਹੀਂ ਦਿੱਤੀ ਜਾ ਸਕਦੀ। ਸੋ ਹੁਣ ਉਹ ਪੈਸਾ ਮੰਡੀ ਬੋਰਡ ਜਾਂ ਆਰਡੀਐਫ ਦੀ ਬਜਾਏ ਇਸ ਟਾਈਮ ਸਰਕਾਰ ਦੇ ਖਜ਼ਾਨੇ ਚੋਂ ਜਾ ਰਿਹਾ, ਸੋ ਜਿਹਨੇ ਸਾਡੀ ਦਿੱਕਤ ਨੂੰ ਹੋਰ ਬਹੁਤ ਵਧਾਤਾ। ਹੁਣ ਇੱਕ ਰਾਹਤ, ਰਾਹਤ ਮੈਂ ਕਿਉਂ ਕਹੂੰਗਾ, ਮੈਂ ਇਹ ਕਹੂੰਗਾ ਕਿ ਜਿਹੜੀ ਸਾਡੀ ਆਰਮ ਟਵਿਸਟਿੰਗ ਕਰ ਰਹੀ ਸੀ ਸਰਕਾਰ, ਕੇਂਦਰ ਸਰਕਾਰ, ਅਸੀਂ ਮਤਲਬ ਫਿਰ ਝੁਕ ਗਏ ਆ ਇੱਕ ਤਰ੍ਹਾਂ ਦਾ। ਅਸੀਂ ਆਯੁਸ਼ਮਾਨ ਆਰੋਗਯ ਸੈਂਟਰ, ਮੁਹੱਲਾ ਕਲੀਨਿਕਾਂ ਨੂੰ ਇਹ ਨਾਂ ਦੇਤਾ, ਸਾਨੂੰ ਉਹਦੇ ਪੈਸੇ ਰਿਲੀਜ਼ ਹੋਣ ਲੱਗ ਗਏ ਆ। ਇਸੇ ਤਰ੍ਹਾਂ ਹੀ ਪੀਐਮ ਸ਼੍ਰੀ ਯੋਜਨਾ ਸੀ, ਤੁਹਾਨੂੰ ਦੱਸਿਆ ਸੀ ਸਕੂਲਾਂ ਵਾਲੀ, ਉਹ ਅਸੀਂ ਨਹੀਂ ਕਰ ਰਹੇ ਸੀਗੇ ਤਾਂ ਸਾਨੂੰ ਦੋ ਸੌ ਬਹੱਤਰ ਕਰੋੜ ਤਾਂ ਉਹਦਾ ਹੀ ਨਹੀਂ ਸੀ ਆ ਰਿਹਾ, ਬਲਕਿ ਛੇ ਸਾਢੇ ਛੇ ਸੌ ਕਰੋੜ ਰੁਪਏ ਜਿਹੜਾ ਸਮਗਰ ਸਿੱਖਿਆ ਅਭਿਆਨ ਦਾ ਆਉਂਦਾ, ਸਾਨੂੰ ਉਹ ਵੀ ਰੋਕਤਾ ਸੀ। ਹੁਣ ਅਸੀਂ ਉਹ ਵੀ ਕਹਿਤਾ ਵੀ ਠੀਕ ਹੈ, ਅਸੀਂ ਪੀਐਮ ਸ਼੍ਰੀ ਵਾਸਤੇ ਤਿਆਰ ਆ। ਤਾਂ ਹੁਣ ਸਾਨੂੰ ਉਹਦੀਆਂ ਦੋ ਕਿਸ਼ਤਾਂ ਜਿਹੜੀਆਂ ਹੈਗੀਆਂ ਤਿੰਨ ਸੌ ਗਿਆਰਾਂ ਤਿੰਨ ਸੌ ਗਿਆਰਾਂ ਕਰੋੜ ਰੁਪਏ ਦੀਆਂ, ਉਹ ਸਾਨੂੰ ਆ ਗਈਆਂ ਨੇ। ਤੀਸਰਾ ਮਸਲਾ ਜਿਹੜਾ ਸੀ ਉਹ ਆਰਡੀਐਫ ਦਾ ਸੀ। ਆਰਡੀਐਫ ਦੇ ਵਿੱਚ ਹੁਣ ਜਿਹੜੀ ਇਹ ਮੀਟਿੰਗ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਰੱਖਿਆ, ਤਾਂ ਕੇਂਦਰੀ ਮੰਤਰੀ ਜਿਹੜੇ ਪ੍ਰਹਲਾਦ ਜੋਸ਼ੀ ਹੈਗੇ ਨੇ, ਉਹਨਾਂ ਨੇ ਕਿਹਾ ਕਿ ਇਹ ਗਵਰਨਮੈਂਟ ਆਫ ਇੰਡੀਆ ਯਾਨੀ ਜਿਹੜੀ ਫਾਈਨਾਂਸ ਮਿਨਿਸਟਰੀ ਹੈ ਉਹ ਸਾਡੇ ਤੇ ਬਹੁਤ ਦਬਾਅ ਬਣਾ ਰਹੀ ਹੈ ਕਿ ਰੈਸ਼ਨਲਾਈਜ਼ ਹੋਣਾ ਚਾਹੀਦਾ ਸਾਰੇ ਟੈਕਸਸ, ਇਹ ਨਹੀਂ ਹੈ ਕਿ ਇੱਕ ਸਟੇਟ ਕਿੰਨੇ ਮਰਜ਼ੀ ਲਈ ਜਾਏ ਤੇ ਦੂਜੀ ਸਟੇਟ ਘੱਟ ਲਏ। ਤਾਂ ਇਹ ਇੱਕ ਇਸ਼ੂ ਆਇਆ ਤਾਂ ਉਹਨਾਂ ਨੇ ਕਿਹਾ ਵੀ ਮੈਂ ਫਾਈਨਾਂਸ ਮਿਨਿਸਟਰੀ ਨਾਲ ਗੱਲ ਕਰੂੰਗਾ ਪਹਿਲਾਂ, ਉਸ ਤੋਂ ਬਾਅਦ ਹੀ ਇਸ ਤੇ ਕੋਈ ਫੈਸਲਾ ਲਵਾਂਗੇ। ਹੁਣ ਇਸ ਟਾਈਮ ਕਿਉਂਕਿ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਹੁਣ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਸਾਡੇ ਪਾਰਲੀਮੈਂਟ ਮੈਂਬਰ ਇਸ ਤਰ੍ਹਾਂ ਦੇ ਇਸ਼ੂ ਤਾਂ ਨਹੀਂ ਉਠਾ ਰਹੇ। ਉਹਨਾਂ ਨੂੰ ਫਾਈਨਾਂਸ ਮਿਨਿਸਟਰ ਤੋਂ ਇਹ ਪੁੱਛਣਾ ਚਾਹੀਦਾ ਸੀ ਉੱਥੇ ਵੀ ਕੀ ਅਸੀਂ ਇਹ ਆਪਣੇ ਫੰਡ ਆਪਣੇ ਜਿਹੜੇ ਅਸੀਂ ਟੈਕਸਸ ਲਗਾ ਸਕਦੇ ਹਾਂ, ਜੀਐਸਟੀ ਤੋਂ ਬਾਅਦ ਜਿਹੜਾ ਤੁਸੀਂ ਚਾਰ ਪਰਸੈਂਟ ਸਾਡਾ ਅਨਾਜ ਦੇ ਉੱਤੇ ਲੱਗਿਆ ਹੋਇਆ ਸੀ ਉਹ ਤੁਸੀਂ ਜ਼ੀਰੋ ਕਰਤਾ, ਤੇ ਕੀ ਸਾਨੂੰ ਇੰਨਾ ਵੀ ਅਧਿਕਾਰ ਨਹੀਂ ਕਿ ਅਸੀਂ ਇਹਦੇ ਕੋਈ ਹੋਰ ਫਾਰਮੂਲੇ ਲੱਭੀਏ? ਤਾਂ ਜੇ ਅਸੀਂ ਲੱਭੇ ਨੇ ਤਾਂ ਤੁਸੀਂ ਸਾਨੂੰ ਉਹ ਦੇਣ ਤੋਂ ਕਿਉਂ ਆਨਾਕਾਨੀ ਕਰ ਰਹੇ ਹੋ? ਇਹ ਇਸ਼ੂ ਚੱਕਣ ਦੀ ਬਜਾਏ ਅਸੀਂ ਉੱਥੇ ਇਸ਼ੂ ਕੀ ਚੱਕਿਆ ਸੀਗਾ ਕੱਲ, ਤੁਸੀਂ ਦੇਖਿਆ ਜਿਹੜਾ ਸਾਡੇ ਪਾਰਲੀਮੈਂਟ ਮੈਂਬਰ ਬਾਹਰ ਖੜੇ ਸੀ ਪਾਰਲੀਮੈਂਟ ਦੇ, ਉਹ ਇਸ਼ੂ ਕੀ ਚੱਕ ਰਿਹਾ ਕਿ ਜੀ ਅਨਾਜ ਦੀ ਖਰੀਦ ਬਹੁਤ ਸਲੋ ਹੋਈ। ਉਹ ਤਾਂ ਹੋ ਚੁੱਕੀ ਹੁਣ, ਹੁਣ ਉਸ ਤੋਂ ਬਾਅਦ ਤਾਂ ਵੀਟ ਦੀ ਸੋਇੰਗ ਵੀ ਹੋ ਚੁੱਕੀ, ਨੱਬੇ ਪਰਸੈਂਟ ਤੋਂ ਉੱਪਰ ਵੀਟ ਦੀ ਸੋਇੰਗ ਕੰਪਲੀਟ ਹੋ ਗਈ ਹੈ। ਹੁਣ ਆਪਾਂ ਉਹ ਜਦੋਂ ਸੱਪ ਨਿਕਲ ਗਿਆ ਉਹਦੀ ਲਕੀਰ ਕਿਉਂ ਪਿੱਟੀ ਜਾ ਰਿਹਾ? ਕੀ ਇਹ ਇਸ਼ੂ ਨਹੀਂ ਚੱਕਣ ਵਾਲਾ ਸੀਗਾ ਕਿ ਇਹ ਸਾਡਾ ਆਰਡੀਐਫ ਦਾ ਅੱਠ ਹਜ਼ਾਰ ਕਰੋੜ ਰੁਪਇਆ ਰੁਕਿਆ ਹੋਇਆ, ਤੁਸੀਂ ਸਾਨੂੰ ਕਿਉਂ ਨਹੀਂ ਦੇ ਰਹੇ? ਸਾਡੀ ਸੜਕ ਲਿੰਕ ਰੋਡਸ ਦਾ ਐਡਾ ਬੁਰਾ ਹਾਲ ਹੋ ਗਿਆ ਤੇ ਅਸੀਂ ਮੰਡੀਆਂ ਦਾ ਰੱਖ ਰਖਾਓ ਕਿਵੇਂ ਕਰਾਂਗੇ? ਇਸ ਦੇ ਉੱਤੇ ਗੱਲ ਕਰਨ ਦੀ ਬਜਾਏ ਅਸੀਂ ਕਰ ਰਹੇ ਹਾਂ ਕਿ ਸਾਨੂੰ ਡੀਏਪੀ ਨਹੀਂ ਮਿਲੀ। ਡੀਏਪੀ ਦਾ ਵੀ ਜਿੰਨਾ ਸੀ ਉਹ ਸਭ ਕੰਪਲੀਟ ਹੋ ਗਿਆ, ਜਿੰਨੀ ਸਾਨੂੰ ਖਾਦ ਚਾਹੀਦੀ ਸੀ ਉਹ ਹੋ ਗਈ। ਅੱਜ ਕੋਈ ਤੁਹਾਨੂੰ ਕਿਤੇ ਫਾਰਮਰ ਕੋਈ ਇਹ ਕਹਿੰਦਾ ਮਿਲ ਰਿਹਾ ਕਿ ਮੈਨੂੰ ਡੀਏਪੀ ਨਹੀਂ ਮਿਲ ਰਹੀ? It means ਇਹ ਸਾਰੀਆਂ ਉਹਦੇ ਕੋਲੇ ਉਹਨੇ ਆਪਣੇ ਕਿਤੇ ਨਾ ਕਿਤੋਂ ਇੱਧਰੋਂ ਉੱਧਰੋਂ ਜੁਗਾੜ ਕਰਕੇ ਆਪਣੀ ਸੋਇੰਗ ਕੰਪਲੀਟ ਕਰ ਲਈ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਜਿਹੜੀ ਆਹ ਦਿੱਕਤ ਹੈ ਨਾ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਿਹੜੇ ਵੀ ਹੈਗੇ ਉਹਨਾਂ ਨੂੰ ਸਮਝਣ ਦੀ, ਇਹੀ ਹੈ ਕਿ ਉਹ ਪ੍ਰਸੰਗਿਕ ਕੁਐਸਚਨ ਨਹੀਂ ਉਠਾਉਂਦੇ। ਇਹਦਾ ਕੀ ਪ੍ਰਸੰਗ ਸੀ ਕੱਲ? ਜਿਹੜੀ ਚੀਜ਼ ਨਿਕਲ ਚੁੱਕੀ ਉਹਦਾ ਕੋਈ ਪ੍ਰਸੰਗ ਹੀ ਨਹੀਂ। ਤੁਸੀਂ ਇਸ ਤੇ ਉਠਾਉਂਦੇ, ਆਰਡੀਐਫ ਤੇ ਘੇਰਦੇ, ਉਹ ਘੇਰ ਵੀ ਸਕਦੇ ਸੀਗੇ ਜਦੋਂ ਉਹਨਾਂ ਨੂੰ ਇਹ ਕਹਿੰਦੇ ਵੀ ਕੀ ਕਿਸੇ ਸਟੇਟ ਨੂੰ ਇਹ ਰਾਈਟ ਹੀ ਨਹੀਂ ਕਿ ਉਹ ਆਪਣਾ ਟੈਕਸ ਲਗਾ ਸਕੇ ਜਾਂ ਨਾ ਲਗਾ ਸਕੇ। ਤੁਸੀਂ ਕੌਣ ਹੁੰਦੇ ਹੋ ਇਹ ਸਾਨੂੰ ਦੱਸਣ ਵਾਲੇ ਕਿ ਤੁਸੀਂ ਕਿੱਥੇ ਲਗਾਓ, ਕਿੱਥੇ ਨਾ ਲਗਾਓ, ਕਿੱਥੇ ਖਰਚ ਕਰਨਾ, ਕਿੱਥੇ ਨਹੀਂ ਕਰਨਾ? ਇਹ ਸਟੇਟ ਦਾ ਰਾਈਟ ਹੈ, ਤੁਸੀਂ ਸਟੇਟ ਦੇ ਰਾਈਟ ਨੂੰ ਕਿਵੇਂ ਇਗਨੋਰ ਕਰ ਸਕਦੇ ਹੋ? ਇਹ ਇਸ਼ੂ ਨਹੀਂ ਚੱਕ ਰਹੇ। ਇਹਦੇ ਅਗਰ ਇਹ ਇਸ਼ੂ ਚੱਕਦੇ ਤਾਂ ਮੈਨੂੰ ਲੱਗਦਾ ਕਿ ਸਾਰੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਵਾਲੇ ਮੈਂਬਰ ਪਾਰਲੀਮੈਂਟ ਹੈ ਉਹ ਵੀ ਨਾਲ ਆਂਦੇ, ਜਿਹੜੇ ਇੱਕ ਸਾਡੇ ਦੂਜੇ ਵੀ ਹੈਗੇ ਆ ਆਜ਼ਾਦ ਉਮੀਦਵਾਰ ਉਹ ਵੀ ਆਂਦੇ, ਕਿਉਂਕਿ ਇੱਕ ਤਾਂ ਸਾਡੇ ਅਜੇ ਜੇਲ੍ਹ 'ਚ ਹੀ ਨੇ, ਡਿਬਰੂਗੜ੍ਹ ਜੇਲ੍ਹ 'ਚ, ਤੇ ਇੱਕ ਤਾਂ ਘੱਟੋ ਘੱਟ ਇੱਥੇ ਹੈਗੇ ਆ, ਉਹ ਵੀ ਨਾਲ ਆਂਦੇ। ਸੋ ਸਾਰਾ ਇੱਕ ਇਕੱਠਾ ਬਣਦਾ। ਇਸੇ ਤਰ੍ਹਾਂ ਹੀ ਸੱਤੋਂ ਮੈਂਬਰ ਜਿਹੜੇ ਰਾਜ ਸਭਾ 'ਚ ਹੈ ਉਹ ਵੀ ਉਠਾ ਸਕਦੇ ਮਿਲ ਕੇ, ਤਾਂ ਇੱਕ ਦਬਾਅ ਪੈਂਦਾ। ਪਰ ਅਸੀਂ ਇਸ਼ੂ ਹੀ ਕੁਝ ਹੋਰ ਉਠਾਈ ਜਾ ਰਹੇ ਹਾਂ, ਜਿਹਨਾਂ ਨਾਲ ਮੈਨੂੰ ਲੱਗਦਾ ਕਿ ਅਸੀਂ ਦਬਾਅ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਰਹੇ ਕੱਲ ਦਾ ਦਿਨ।
ਤੁਸੀਂ ਜਿਹੜੇ ਸਵਾਲ ਉਠਾਏ ਬੜੇ ਰੈਲੇਵੈਂਟ ਨੇ, ਜੈਨੂਅਨ ਨੇ ਇੰਦਰਪ੍ਰੀਤ ਜੀ। ਜਿਹੜਾ ਤੁਸੀਂ ਸਵਾਲ ਇਹ ਉਠਾਇਆ ਨਾ, ਇਹ ਥੋੜਾ ਜਿਹਾ ਮੈਨੂੰ ਲੱਗਦਾ ਕਿ ਕੇਂਦਰ ਇੱਥੇ ਬਹੁਤ ਗਲਤ ਕਰ ਰਿਹਾ ਕਿ ਇਹ ਰੈਸ਼ਨਲਾਈਜ਼ ਹੋਣਾ ਚਾਹੀਦਾ, ਤਰਕ ਸੰਗਤ ਹੋਣਾ ਚਾਹੀਦਾ ਵੀ ਹਰ ਸਟੇਟ ਇੱਕੋ ਜਿੰਨਾ ਹੀ ਲੈਣ। ਫਿਰ ਦੇਖੋ ਸਟੇਟ ਦਾ ਤੇ ਕੋਈ ਰਾਈਟ ਹੀ ਨਾ ਰਿਹਾ। ਤੁਸੀਂ ਕਹਿੰਦੇ ਹੋ ਕਿ ਅਸੀਂ ਇੱਕ ਯੂਨੀਅਨ ਆਫ ਸਟੇਟਸ ਹੈ, ਤੁਸੀਂ ਕਹਿੰਦੇ ਹੋ ਕਿ ਫੈਡਰਲ ਸਟਰਕਚਰ ਦੇ ਵਿੱਚ ਕੁਝ ਅਖਤਿਆਰ ਕੇਂਦਰ ਦੇ ਨੇ, ਕੁਝ ਅਖਤਿਆਰ ਸਟੇਟਾਂ ਦੇ ਨੇ, ਕੁਝ ਅਖਤਿਆਰ ਸਾਂਝੇ ਨੇ, ਠੀਕ ਹੈ ਨਾ ਜੀ? ਸੋ ਹੁਣ ਜੇ ਕੇਂਦਰ ਕੋਲੇ ਆਪਣੇ ਅਖਤਿਆਰ ਨੇ ਤੇ ਉਹ ਆਪਣੇ ਵਰਤ ਲੈਂਦਾ ਤੇ ਠੋਸ ਵੀ ਦਿੰਦਾ, ਤਾਂ ਸਟੇਟ ਕੋਲੇ ਉਹਦਾ ਸਬਜੈਕਟ ਉਹਨੂੰ ਫ੍ਰੀ ਦੇਣ। ਹੁਣ ਖੇਤੀ ਨਾਲ ਜੁੜੇ ਮਾਮਲੇ ਤਾਂ ਇਹਨਾਂ ਨੂੰ ਫੈਸਲੇ ਲੈਣ ਦਾ ਅਖਤਿਆਰ ਹੋਣਾ ਚਾਹੀਦਾ। ਇਹ ਤਿੰਨ ਪਰਸੈਂਟ ਲੈਣਾ ਚਾਹੁੰਦੇ ਨੇ ਤਾਂ ਕੇਂਦਰ ਨੂੰ ਕੋਈ ਮੁਸ਼ਕਲ ਹੋਣੀ ਨਹੀਂ ਚਾਹੀਦੀ। ਪਹਿਲੀ ਗੱਲ ਤੇ ਕੇਂਦਰ ਉਹ ਲੈ ਕੇ ਕਿਉਂ ਜਾਵੇ ਪੈਸੇ, ਇਹ ਤਾਂ ਇਹਨਾਂ ਕੋਲ ਇੱਥੇ ਹੀ ਰਹਿਣ। ਫਿਰ ਵੀ ਚਲੋ ਜੇ ਉਹ ਕਹਿ ਰਹੇ ਆ ਕਿ ਤੁਸੀਂ ਫਲਾਣੀ ਸਟੇਟ ਤਾਂ ਇੱਕ ਪਰਸੈਂਟ ਲੈ ਰਹੀ ਤੇ ਤੁਸੀਂ ਤਿੰਨ ਪਰਸੈਂਟ ਕਿਉਂ ਲੈ ਰਹੇ ਹੋ, ਇਹਦਾ ਮਤਲਬ ਹੈ ਕਿ ਇਹਦੇ ਉੱਤੇ ਇੱਕ ਵਾਰੀ ਅਜੇ ਦੇਸ਼ ਵਿਆਪੀ ਬਹਿਸ ਚੱਲਣ ਦੀ ਲੋੜ ਆ। ਅਜੇ ਜਿਹੜੀਆਂ ਸਟੇਟਸ ਨੇ ਉਹ ਇਕੱਠੀਆਂ ਹੋ ਕੇ ਕੇਂਦਰ ਦੇ ਨਾਲ ਲੜਨ ਨੂੰ ਤਿਆਰ ਨਹੀਂ ਗੀਆਂ। ਹਰ ਕੋਈ ਆਪਣਾ ਹੀ ਸਿਰ ਗੁੰਦੀ ਜਾਂਦਾ, ਹਰ ਕੋਈ ਆਪਣਾ ਹੀ ਟਾਈਮ ਟਪਾਈ ਜਾਂਦਾ ਹੈ ਤੇ ਲੋਕਲ ਪੋਲਿਟਿਕਸ ਨੇ ਜਿਹੜੇ ਵੱਡੇ ਮੁੱਦੇ ਖਾ ਲਏ। ਕਿਸੇ ਸਮੇਂ ਦੇ ਉੱਤੇ ਜਦੋਂ ਕਾਂਗਰਸ ਬੜੀ ਪਾਵਰਫੁਲ ਸੀਗੀ ਔਰ ਕੇਂਦਰੀਕਰਨ ਬਹੁਤ ਸੀਗਾ, ਉਦੋਂ ਕਈ ਸੂਬੇ ਇਕੱਠੇ ਹੋ ਜਾਂਦੇ ਹੁੰਦੇ ਸੀ, ਕਈ ਵੱਖਰੇ ਵਿਚਾਰ ਵਾਲੇ ਜਿੱਦਾਂ ਜਨਤਾ ਦਲ, ਅਕਾਲੀ ਦਲ, ਇੱਥੇ ਇਨੈਲੋ, ਜੇ ਉਹ ਸਾਰੇ ਉਧਰ ਟੀਡੀਪੀ, ਇਸੇ ਤਰ੍ਹਾਂ ਇਹ ਲੋਕ ਇਕੱਠਾ ਇੱਕ ਸੰਗਠਨ ਬਣਾ ਕੇ ਲੜਦੇ ਹੁੰਦੇ ਸੀ, ਕੁਝ ਨਾ ਕੁਝ ਮਨਾ ਲੈਂਦੇ ਸੀ। ਉਦੋਂ ਦੇ ਪੋਲੀਟੀਸ਼ੀਅਨ ਮੰਨ ਵੀ ਜਾਂਦੇ ਸੀ, ਉਹ ਪ੍ਰਧਾਨ ਮੰਤਰੀ ਹੋਣ ਜਾਂ ਮੰਤਰੀ ਹੋਣ, ਉਹ ਪ੍ਰੈਸ਼ਰ ਨੂੰ ਲੈ ਕੇ। ਔਰ ਇੱਕ ਐਥਿਕਸ ਵੀ ਹੁੰਦੇ ਆ ਭਾਸਕਰ ਸਾਹਿਬ, ਕੇਂਦਰ ਬਿਲਕੁਲ ਬਾਂਹ ਮਰੋੜੀ ਜਾਂਦਾ। ਸਟੇਟ ਜਿਹੜੀ ਸਾਡੇ ਸੂਬੇ ਦੀ, ਇਹ ਮੈਨੂੰ ਲੱਗਦਾ ਕਿ ਇਹਨਾਂ ਦੀ ਕਮਜ਼ੋਰੀ ਇਹ ਸੀ ਕਿ ਇਹਨਾਂ ਕੋਲ ਅਨੁਭਵ ਨਹੀਂ ਸੀ, ਬਿਊਰੋਕ੍ਰੇਸੀ ਇਹਨਾਂ ਨੂੰ ਸਪੋਰਟ ਨਹੀਂ ਸੀ ਕਰ ਰਹੀ। ਸੋ ਅਸੀਂ ਔਖੇ ਰਾਹ ਫੜ ਲਏ ਸੌਖਿਆਂ ਦੀ ਬਜਾਏ। ਸੁਪਰੀਮ ਕੋਰਟ ਕਿਉਂ ਇਹਨਾਂ ਦੀ ਗੱਲ ਪਹਿਲ ਤੇ ਸੁਣੋ? ਉਹਨਾਂ ਦਾ ਤਾਂ ਇੱਕ ਉੱਥੋਂ ਅਟਾਰਨੀ ਜਨਰਲ ਆ ਕੇ ਹੌਲੀ ਜਿਹੀ ਕਹਿ ਦੂਗਾ ਜੀ ਅੱਜ ਸਮਾਂ ਹੈ ਨਹੀਂ, ਅੱਜ ਤਾਂ ਮੈਂ ਚਾਰ ਕੇਸਾਂ ਫੜੇ ਹੋਏ ਆ, ਇੱਕ ਇੱਕ ਹੋਰ ਦੇ ਦਿਓ ਜੀ ਤਰੀਕ, ਉਹ ਤਰੀਕ ਦੋ ਮਹੀਨੇ ਅੱਗੇ ਪੈ ਸਕਦੀ। ਸੋ ਭਾਸਕਰ ਸਾਹਿਬ, ਚੀਜ਼ਾਂ ਜਿਹੜੀਆਂ ਨੇ ਉਹ ਉੱਥੇ ਹੀ ਗਲਤ ਨਹੀਂ ਹੋ ਰਹੀਆਂ ਕੇਂਦਰ ਸਟੇਟ ਰਿਲੇਸ਼ਨਸ ਦੇ ਵਿੱਚ, ਇੱਥੇ ਵੀ ਹੋ ਰਹੀਆਂ। ਮਿਸਮੈਨੇਜਮੈਂਟ ਵੀ ਬਹੁਤ ਆ ਸਟੇਟ ਦੇ ਵਿੱਚ। ਤੁਸੀਂ ਦੇਖੋ ਨਾ ਕਿ ਤਰਕ ਸੰਗਤ ਅਸੀਂ ਅੰਦਰ ਵੀ ਕੁਝ ਨਹੀਂ ਕੀਤਾ ਹੋਇਆ। ਸਬਸਿਡੀਜ਼ ਜਿਹੜੀਆਂ ਨੇ ਉਹ ਬਿਲਕੁਲ ਲੌਜਿਕ ਤੋਂ ਪਰੇ ਜਾ ਕੇ ਨੇ। ਜਿਹਨੂੰ ਲੋੜ ਆ ਉਹ ਕਿਸੇ ਵੇਲੇ ਰਹਿ ਜਾਂਦਾ, ਜਿਹਨੂੰ ਨਹੀਂ ਲੋੜ ਉਹਨੂੰ ਮਿਲ ਹੀ ਜਾਂਦਾ। ਔਰ ਮੈਨੂੰ ਲੱਗਦਾ ਕਿ ਆ ਇੱਕ ਵਾਰੀ ਪੰਜਾਬ ਜੇ ਮੁੜ ਕੇ ਆਪਣੇ ਆਪ ਨੂੰ ਮੁੜ ਕੇ ਵਿਉਂਤਦਾ ਨਹੀਂ ਹੈ, ਇਹਦੀ ਪੋਲੀਟੀਕਲ will ਜਿਹੜੀ ਹੈ ਇੱਥੋਂ ਦੇ ਲੀਡਰਾਂ ਦੀ, ਜੇ ਉਹ ਤੇ ਬਿਊਰੋਕ੍ਰੇਸੀ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਹੁੰਦਾ, ਆਪਾਂ ਡੂੰਘੇ ਤੋਂ ਡੂੰਘੇ ਉਤਰਦੇ ਜਾ ਰਹੇ ਹਾਂ ਜੀ। ਕੀ ਕਹਿੰਦੇ?
ਵੈਸੇ ਤੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦੇ ਬਾਰੇ ਚ ਇੰਦਰਪ੍ਰੀਤ ਉਹਨਾਂ ਨੇ ਜਾਣਕਾਰੀ ਦਿੱਤੀ, ਕਾਫੀ ਇੱਕ ਵਿਸਤਾਰਪੂਰਵਕ ਸੀਗੀ। ਇਹ ਪੰਗਾ ਕਦੋਂ ਪਿਆ? ਇਹ ਪੰਗਾ ਤਦ ਪਿਆ ਜਦ ਪਿਛਲੀ ਸਰਕਾਰ ਯਾਨੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਉਹਨਾਂ ਨੇ ਜਿਹੜਾ ਕਿਸਾਨਾਂ ਦੇ ਲੋਨ ਮਾਫੀ ਦੇ ਮੁੱਦੇ ਦੇ ਉੱਤੇ ਆਰਡੀਐਫ ਦੀ ਫਿਊਚਰ ਇਨਕਮ ਨੂੰ ਵੀ ਇੱਕ ਤਰੀਕੇ ਨਾਲ ਗਹਿਣੇ ਰੱਖ ਕੇ ਉਹ ਲੋਨ ਮਾਫ ਕੀਤਾ। ਉਹ ਵੀ ਪੂਰਾ ਲੋਨ ਨਹੀਂ ਮਾਫ ਹੋਇਆ, ਬਹੁਤ ਘੱਟ ਬੰਦਿਆਂ ਦਾ ਲੋਨ ਮਾਫ ਹੋਇਆ ਸੀਗਾ। ਉਸ ਤੋਂ ਬਾਅਦ ਜਿਹੜੀ ਗੱਲ ਪਹਿਲੇ ਵੀ ਦੱਸ ਚੁੱਕੀ ਹਾਂ ਕਿ ਵੀ ਉਹ ਨੋਟੀਫਿਕੇਸ਼ਨ ਕਿ ਵੀ ਤੁਸੀਂ ਇੱਥੇ ਹੀ ਖਰਚੋਗੇ, ਯਾਨੀ ਰੂਰਲ ਡਿਵੈਲਪਮੈਂਟ ਫੰਡ ਦੀ ਦੁਰਵਰਤੋਂ ਪਹਿਲੇ ਹੁੰਦੀ ਰਹੀ ਹੈ। ਉਸ ਦੁਰਵਰਤੋਂ ਰੋਕਣ ਦੀ ਇੱਕ ਮਨਸ਼ਾ ਲੱਗਦੀ ਸੀ ਵੀ ਕੇਂਦਰ ਸਰਕਾਰ ਦੀ, ਜਿਹਦੇ ਕਰਕੇ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਹੁਣ ਜਿਹੜੀ ਮੰਡੀਕਰਨ ਹੈਗਾ ਉਹ ਬਹੁਤ ਘੱਟ ਸਟੇਟਾਂ ਦੇ ਵਿੱਚ ਹੈਗਾ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੰਡੀਆਂ ਬਣੀਆਂ ਹੋਈਆਂ, ਉਹ ਤਾਂ ਹਰਿਆਣੇ ਦੇ ਵਿੱਚ ਹੋ ਸਕਦੀ ਹੈ ਜਾਂ ਹੋਰ ਦੋ ਚਾਰ ਸੂਬਿਆਂ ਦੇ ਵਿੱਚ ਇਸ ਤਰੀਕੇ ਦਾ ਮੰਡੀ ਦਾ ਵਿਸਤਾਰ ਹੋਏਗਾ। ਉਹਨੂੰ ਮੇਨਟੇਨ ਕਰਨ ਵਾਸਤੇ ਇਹ ਪੈਸੇ ਚਾਹੀਦੇ ਹੁੰਦੇ ਆ। ਲਿੰਕ ਰੋਡ ਜਾਂ ਮੰਡੀਆਂ ਦੀ ਤਰਫ ਜਾਣ ਵਾਲੀ ਰੋਡ ਬਣਾਉਣ ਵਾਸਤੇ ਹਮੇਸ਼ਾ ਤੋਂ ਖਰਚਾ ਇੱਥੋਂ ਹੀ ਹੁੰਦਾ ਰਿਹਾ, ਪਰ ਇਸ ਖਰਚੇ ਦੀ ਦੁਰਵਰਤੋਂ ਨੂੰ ਰੋਕਣ ਵਾਸਤੇ ਕੁਝ ਸਟੈਪ ਜਦ ਕੇਂਦਰ ਸਰਕਾਰ ਨੇ ਲਿੱਤੇ ਸੀਗੇ ਤਦ ਤੱਕ ਤੇ ਜਾਇਜ਼ ਸੀਗਾ। ਹੁਣ ਇੱਕ ਪਰਸੈਂਟ ਘੱਟ ਇੱਕ ਪਰਸੈਂਟ ਵੱਧ, ਸੁਪਰੀਮ ਕੋਰਟ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਦੋ ਮੁੱਦੇ ਪੈਸਿਆਂ ਨੂੰ ਲੈ ਕੇ ਆਏ ਸੀਗੇ। ਇੱਕ ਸੀਗਾ ਪਰਾਲੀ ਦੇ ਉੱਤੇ ਬਾਰਾਂ ਸੌ ਕਰੋੜ ਦੀ ਸਬਸਿਡੀ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕਿਹਾ ਸੀਗਾ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਬਾਰਾਂ ਸੌ ਕਰੋੜ ਰੁਪਏ ਪਰਾਲੀ ਜਲਾਉਣ ਤੋਂ ਰੋਕਣ ਵਾਸਤੇ ਕਿਸਾਨਾਂ ਨੂੰ ਜਿਹੜੇ ਸੂਬੇ ਦੀ ਸਰਕਾਰ ਨੂੰ ਚਾਹੀਦੀ ਹੈ, ਇਸ ਮਸਲੇ ਨੂੰ ਹੱਲ ਕਰੋ। ਕੇਂਦਰ ਸਰਕਾਰ ਨੇ ਸਿਰੇ ਤੋਂ ਨਾ ਕਰਤਾ ਸੀਗਾ ਔਰ ਉਸ ਤੋਂ ਬਾਅਦ ਹਜੇ ਵੀ ਉਹ ਮੁੱਦਾ ਹਜੇ ਹੀ ਰੁਲਦਾ ਪਿਆ। ਆਰਡੀਐਫ ਦੇ ਮੁੱਦੇ ਤੇ ਆਪਾਂ ਗਏ ਸੀ ਸੁਪਰੀਮ ਕੋਰਟ, ਸੁਪਰੀਮ ਕੋਰਟ ਤੋਂ ਤਾਂ ਕੁਝ ਨਹੀਂ ਆਇਆ। ਕੱਲ ਦੀ ਇਹਨਾਂ ਖਬਰਾਂ ਦੇ ਵਿੱਚੋਂ ਇਹ ਗੱਲ ਨਿਕਲ ਕੇ ਆਂਦੀ ਹੈ ਵੀ ਹੁਣ ਸੂਬੇ ਦੀ ਸਰਕਾਰ out of the court settlement ਕਰਨਾ ਚਾਹੁੰਦੀ ਹੈ। ਉਹ out of the court settlement ਕੀ ਹੋ ਸਕਦੀ ਹੈ ਕਿ ਵੀ ਕੁਝ ਪੈਸੇ ਦੇ ਦਿਓ, ਬਾਕੀ ਆਪਾਂ ਦੇਖ ਲਾਂਗੇ ਕੋਰਟ। ਯਾਨੀ ਇਸ ਮੁੱਦੇ ਦੇ ਉੱਤੇ। ਉਸ ਤੋਂ ਇਲਾਵਾ ਐਨਐਚਐਮ ਦੀ ਗੱਲ ਕੀਤੀ, ਐਨਐਚਐਮ ਦੇ ਉੱਤੇ ਸਰਕਾਰ ਆਪਣੇ ਸਟੈਂਡ ਤੋਂ ਪਿੱਛੇ ਆਈ ਨਾ। ਇਹ ਦੇਖਣ ਨੂੰ ਵੀ ਇਹ ਗੱਲ ਠੀਕ ਨਹੀਂ ਲੱਗਦੀ ਕਿ ਕੇਂਦਰ ਦੇ ਪੈਸੇ ਆਏ ਹੋਣ, ਉਸ ਤੋਂ ਇਲਾਵਾ ਤੁਸੀਂ ਉਹਨੂੰ ਆਮ ਆਦਮੀ ਪਾਰਟੀ ਦੇ ਆਮ ਆਦਮੀ ਕਲੀਨਿਕ ਬਣਾ ਕੇ ਰੱਖ ਦਿਓ। ਹੁਣ ਤੁਸੀਂ ਉਹ ਪੈਸੇ ਲੈਣ ਤੋਂ ਬਾਅਦ ਆਪਣੀ ਇਹ ਬ੍ਰਾਂਡਿੰਗ ਪੰਦਰਾਂ ਜਨਵਰੀ ਤੱਕ ਵਾਅਦਾ ਕਰਤਾ ਹੈ, ਪੰਦਰਾਂ ਜਨਵਰੀ ਤੋਂ ਪਹਿਲੇ ਪਹਿਲੇ ਭਗਵੰਤ ਮਾਨ ਉਹਨਾਂ ਦੀ ਫੋਟੋ ਘੱਟ ਤੋਂ ਘੱਟ ਛੇ ਸੌ ਛੇ ਸੌ ਇਸ ਤਰੀਕੇ ਦੇ ਆਮ ਆਦਮੀ ਕਲੀਨਿਕ ਤੋਂ ਹਟਾ ਦਿੱਤੀ ਜਾਏਗੀ ਔਰ ਉਹਦੀ ਰੀਬ੍ਰਾਂਡਿੰਗ ਕਰ ਦਿੱਤੀ ਜਾਏਗੀ। ਜਿਹੜੀ ਰੀਬ੍ਰਾਂਡਿੰਗ ਕੇਂਦਰ ਸਰਕਾਰ ਨੇ ਲਿਖ ਕੇ ਦਿੱਤੀ ਹੈ ਵੀ ਐਦਾਂ ਕਰੋ, ਉਹ ਉੱਦਾਂ ਕਰਨ ਨੂੰ ਤਿਆਰ ਹੋ ਗਏ ਨੇ। ਪਹਿਲੇ ਕਿਉਂ ਨਹੀਂ ਹੋਏ? ਯਾਨੀ ਇਸ ਤਰੀਕੇ ਦੇ ਮਾਮਲੇ ਜਿਨ੍ਹਾਂ ਦੇ ਵਿੱਚ ਸਾਡੇ ਫੰਡ ਫਸੇ ਹੋਏ ਨੇ, ਜੇ ਆਪਾਂ ਕੰਪਰੋਮਾਈਜ਼ ਹੀ ਕਰਨਾ ਹੈ ਔਰ ਪਾਰਟੀ ਪੋਲਿਟਿਕਸ ਜਾਂ ਪੋਲਿਟਿਕਸ ਤੋਂ ਉੱਤੇ ਉੱਠ ਕੇ ਸੂਬੇ ਦੀ ਭਲਾਈ ਦੇ ਬਾਰੇ 'ਚ ਕੋਈ ਕੰਮ ਕਰਨਾ ਹੈ, ਇਹਨਾਂ ਮੁੱਦਿਆਂ ਦੇ ਉੱਤੇ ਡਿਸੀਜਨ ਲੈਣ ਦੀ ਲੋੜ ਹੈਗੀ ਹੈ। ਔਰ ਕਈ ਵਾਰ ਤੁਸੀਂ ਪੋਲੀਟੀਕਲ ਡਿਸੀਜਨ ਲੈਂਦੇ ਹੋ। ਕੱਲ ਵਿਸ਼ਵ ਬੈਂਕ ਦੀ ਟੀਮ ਆਈ ਸੀਗੀ, ਉੱਥੇ ਭਗਵੰਤ ਮਾਨ ਉਹਨਾਂ ਸੂਬੇ ਨੂੰ ਆਉਣ ਵਾਲੀ ਚੁਣੌਤੀਆਂ ਤੋਂ ਨਿਪਟਣ ਵਾਸਤੇ ਵਿਸ਼ਵ ਬੈਂਕ ਤੋਂ ਸਹਾਇਤਾ ਮੰਗ ਰਹੇ ਸੀਗੇ। ਕੇਂਦਰ ਦੇ ਵਿੱਚ ਸਾਡਾ ਪੈਸਾ ਫਸਿਆ ਹੋਇਆ, ਆਪਾਂ ਵਿਸ਼ਵ ਬੈਂਕ ਤੋਂ ਹੋਰ ਸਹਾਇਤਾ ਮੰਗ ਰਹੇ ਹਾਂ। ਵਿਸ਼ਵ ਬੈਂਕ ਐਦਾਂ ਹੀ ਦੇ ਨਹੀਂ ਪੈਸੇ ਦੇ ਦਿੰਦਾ ਨਾ, ਬਹੁਤ ਸਾਰੀ ਸ਼ਰਤਾਂ ਹੁੰਦੀ ਹੈ। ਔਰ ਇੱਕ ਖਬਰ ਇੱਕ ਖਬਰ ਛਪੀ ਹੋਈ ਹੈ ਜਿਹਦੇ ਵਿੱਚ ਬੜੀ ਵਿਸਤਾਰ ਨਾਲ ਕੋਈ ਕਿਹੜਾ ਸੂਬਾ ਕਿਸ ਮੱਦ ਦੇ ਉੱਤੇ ਕਿੰਨੇ ਪੈਸੇ ਖਰਚ ਰਿਹਾ, ਉਹਦੇ ਵਿੱਚ ਇਹ ਖਬਰ ਨਿਕਲ ਕੇ ਆਈ ਹੈ ਪੰਜਾਬ ਨੇ ਪਚਾਨਵੇਂ ਫੀਸਦੀ ਆਪਣੀ ਸਬਸਿਡੀ ਉਹ ਫ੍ਰੀ ਬਿਜਲੀ ਤੇ ਹੀ ਖਰਚਤੀ। ਔਰ ਜਿੱਥੇ ਤੱਕ ਕਿ ਜਿਹੜੇ ਖੇਤਰ ਹੁੰਦੇ ਆ ਜਿਹਦੇ ਵਿੱਚ ਪੈਸਾ ਖਰਚਣ ਦੀ ਲੋੜ ਹੁੰਦੀ ਹੈ, ਉੱਥੇ ਅਗਰ ਗੱਲ ਕਰੀਏ ਸਿੱਖਿਆ, ਯਾਨੀ ਐਜੂਕੇਸ਼ਨ ਦੇ ਉੱਤੇ ਪੰਜਾਬ ਸਿਰਫ ਆਪਣੇ ਬਜਟ ਦਾ ਚਾਰ ਪੁਆਇੰਟ ਛੇ ਪਰਸੈਂਟ ਹੀ ਖਰਚ ਰਿਹਾ, ਯਾਨੀ ਸਿੱਖਿਆ ਦੇ ਉੱਤੇ ਬਾਰਾਂ ਪਰਸੈਂਟ, ਬਾਰਾਂ ਪੁਆਇੰਟ ਨੌ ਪਰਸੈਂਟ ਔਰ ਸਿਹਤ ਦੇ ਉੱਤੇ ਚਾਰ ਪੁਆਇੰਟ ਛੇ ਪਰਸੈਂਟ। ਔਰ ਹੋਰ ਸੂਬਿਆਂ ਦੀ ਗੱਲ ਕਰੀਏ, ਬਿਹਾਰ ਜਿਸ ਸੂਬੇ ਨੂੰ ਆਪਾਂ ਮੰਨਦੇ ਹਾਂ ਕਿ ਵੀ ਸਿੱਖਿਆ ਦਾ ਸਤਰ ਇੰਨਾ ਉੱਚਾ ਨਹੀਂ ਹੈ, ਉੱਥੇ ਇੱਕੀ ਪੁਆਇੰਟ ਚਾਰ ਪਰਸੈਂਟ ਉਹ ਸੂਬਾ ਸਿੱਖਿਆ ਦੇ ਉੱਤੇ ਖਰਚ ਰਿਹਾ ਔਰ ਪੰਜ ਪੁਆਇੰਟ ਸੱਤ ਪਰਸੈਂਟ ਸਿਹਤ ਦੇ ਉੱਤੇ। ਜੇ ਸਿਹਤ ਦੇ ਉੱਤੇ ਪੈਸੇ ਖਰਚਣ ਦੀ ਗੱਲ ਕਰੀਏ ਤੇ ਰਾਜਸਥਾਨ ਇਸ ਤਰ੍ਹਾਂ ਦਾ ਸੂਬਾ ਜਿਹੜਾ ਸਭ ਤੋਂ ਵੱਧ ਪੈਸਾ ਖਰਚ ਰਿਹਾ, ਅੱਠ ਪੁਆਇੰਟ ਤਿੰਨ ਪਰਸੈਂਟ। ਔਰ ਜਿਹੜੇ ਸੈਲਰੀ ਦੇ ਉੱਤੇ ਕੀਤੇ ਹੋਏ ਖਰਚੇ, ਉਹਦੇ ਉੱਤੇ ਪੰਜਾਬ ਦੂਜੇ ਨੰਬਰ ਤੇ ਹੈ, ਯਾਨੀ ਛਿਹੱਤਰ ਪਰਸੈਂਟ ਜਿਹੜਾ ਬਜਟ ਦਾ ਹਿੱਸਾ ਹੈ ਉਹ ਸੈਲਰੀ ਦੇ ਰੈਵਨਿਊ ਦਾ ਹਿੱਸਾ ਹੈ, ਉਹ ਸਿਰਫ ਸੈਲਰੀ ਤੇ ਖਰਚ ਹੋ ਰਿਹਾ ਹੈ। ਔਰ ਉਨਾਸੀ ਪਰਸੈਂਟ ਹਿਮਾਚਲ ਪਹਿਲੇ ਨੰਬਰ ਤੇ ਹੈ। ਔਰ ਬਾਕੀ ਸੂਬਿਆਂ ਦੀ ਗੱਲ ਕਰੀਏ ਤੇ ਕਈ ਸੂਬਿਆਂ ਦੇ ਵਿੱਚ ਇਹ ਖਰਚਾ ਭਾਵੇਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਤੇ ਹੈਗਾ, ਲੇਕਿਨ ਉੜੀਸਾ ਇੱਕ ਏਦਾਂ ਦਾ ਖੇਤਰ ਹੈਗਾ ਜਿੱਥੇ ਸੈਲਰੀ ਤੇ ਪੈਨਸ਼ਨ ਦੇ ਉੱਤੇ ਸਿਰਫ ਅਠਾਈ ਪਰਸੈਂਟ ਖਰਚ ਹੋ ਰਹੇ ਨੇ। ਔਰ ਜੇ ਗੱਲ ਸਬਸਿਡੀ ਦੀ ਗੱਲ ਕਰੀਏ, ਪੂਰੇ ਬਜਟ ਦੇ ਵਿੱਚ ਜਿਹੜਾ ਸਬਸਿਡੀ ਹੈ ਉਹ ਚੌਵੀ ਪਰਸੈਂਟ ਸਬਸਿਡੀ ਪੰਜਾਬ ਦੇ ਰਿਹਾ ਪਹਿਲੇ ਨੰਬਰ ਤੇ, ਔਰ ਇਹਦੇ ਵਿੱਚੋਂ ਪਚਾਨਵੇਂ ਪਰਸੈਂਟ ਸਬਸਿਡੀ ਉਹ ਸਿਰਫ ਸਿੱਖਿਆ ਦੇ ਜਿਹੜੇ ਫ੍ਰੀ ਬਿਜਲੀ ਦੇ ਉੱਤੇ ਦੇ ਰਹੇ ਨੇ। ਔਰ ਆਂਧਰ ਪ੍ਰਦੇਸ਼ ਦੂਜੇ ਨੰਬਰ ਤੇ ਹੈ ਪੰਦਰਾਂ ਪਰਸੈਂਟ ਬਿਜਲੀ। ਯਾਨੀ ਇਹ state of the state finance ਕਰਕੇ ਇੱਕ ਰਿਪੋਰਟ ਜਿਹੜੀ ਪੀਆਰਐਸ ਲੈਜਿਸਲੇਟਿਵ ਸੰਸਥਾ ਹੈਗੀ ਹੈ ਉਹਨੇ ਇਹ ਜਾਰੀ ਕੀਤੀ ਹੈ, ਉਹਦੇ ਹਿਸਾਬ ਨਾਲ ਅਸੀਂ ਆਪਣੇ ਬਜਟ, ਆਪਣੇ ਫੰਡਸ ਦੀ ਵਰਤੋਂ ਉਸ ਤਰੀਕੇ ਨਾਲ ਨਹੀਂ ਕਰ ਪਾ ਰਹੇ ਜਿਹਦੇ ਰਾਹੀਂ ਸੂਬੇ ਦੀ ਕੋਈ ਡਿਵੈਲਪਮੈਂਟ ਹੋ ਸਕੇ। ਇਸ ਤਰੀਕੇ ਦੀ ਰਿਪੋਰਟ ਤੋਂ ਬਾਅਦ ਇਹ ਗੱਲ ਹੋਰ ਵੀ ਜ਼ਿਆਦਾ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ ਕਿ ਵੀ ਜੇ ਤੁਸੀਂ ਐਗਜ਼ਿਸਟਿੰਗ ਫਾਈਨੈਂਸ ਨੂੰ ਸਹੀ ਤਰੀਕੇ ਦੇ ਨਾਲ ਵਰਤੋਂ ਨਹੀਂ ਕਰ ਪਾ ਰਹੇ ਔਰ ਦੂਜੇ ਪਾਸੇ ਤੁਸੀਂ ਵਿਸ਼ਵ ਬੈਂਕ ਤੋਂ ਸਹਾਇਤਾ ਮੰਗ ਰਹੇ ਹੋ, ਤੇ ਉਹ ਸਹਾਇਤਾ ਮਿਲ ਵੀ ਗਈ, ਫਿਰ ਤੁਸੀਂ ਸਬਸਿਡੀ ਦੇ ਉੱਤੇ ਸਾਰੀ ਖਰਚਤੀ ਤੇ ਉਹਦਾ ਫਰਕ ਕੀ ਪਏਗਾ? ਯਾਨੀ ਸੂਬੇ ਦੀ ਫਾਈਨੈਂਸ਼ੀਅਲ ਹੈਲਥ ਕਿਸ ਤਰੀਕੇ ਨਾਲ ਠੀਕ ਹੋਣੀ ਚਾਹੀਦੀ ਹੈ, ਉਹਦੇ ਉੱਤੇ ਅੱਜ ਚਰਚਾ ਦੀ ਲੋੜ ਹੈ, ਕੰਮ ਕਰਨ ਦੀ ਲੋੜ ਹੈ।
ਬਿਲਕੁਲ ਭਾਸਕਰ ਸਾਹਿਬ, ਤੁਸੀਂ ਅੰਕੜੇ ਜਿਹੜੇ ਦਿੱਤੇ ਨੇ, ਮੈਂ ਤੁਸੀਂ ਜਦੋਂ ਬਿਹਾਰ ਬਾਰੇ ਗੱਲ ਕਰ ਰਹੇ ਸੀਗੇ ਨਾ ਕਿ ਬਿਹਾਰ ਦੇ ਵਿੱਚ ਸਿੱਖਿਆ ਦਾ ਪੱਧਰ ਓਨਾ ਨਹੀਂ ਹੈ, ਤੇ ਮੈਂ ਯੂਪੀਐਸਸੀ ਦੇ ਅੰਕੜਿਆਂ ਵੱਲ ਝਾਤੀ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਿ ਦੇਖੋ ਹੁਣ ਜਾ ਕੇ ਕਿ ਉਹ I S I P S ਕਿੰਨੇ ਦੇ ਰਹੇ ਆ। ਤੇ ਦੂਰ ਨਹੀਂ ਜਾਣਾ ਤਾਂ ਪੰਜਾਬ ਦੇ ਵਿੱਚ ਝਾਤੀ ਮਾਰ ਲਓ, ਜਿਹੜੀ ਇਹਨਾਂ ਦੀ ਗ੍ਰੇਡੇਸ਼ਨ ਲਿਸਟ ਆ ਉਹਨੂੰ ਕੱਢ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਬਿਹਾਰ ਨੇ ਉਹ ਕੰਮ ਕੀਤਾ ਹੈ ਜਿਹੜਾ ਕੰਮ ਹੋਰ ਕਿਸੇ ਨੇ ਨਹੀਂ ਕੀਤਾ। ਬਿਹਾਰ ਤੋਂ ਆਉਣ ਵਾਲੇ ਉਹ ਜਿਹੜੇ ਕੇਂਦਰ ਦੇ ਵਿੱਚ ਨੀਤੀਆਂ ਬਣਾਉਂਦੇ ਨਾ ਜੀ, ਉਹ ਵੀ ਉਹੀ ਬਣਾਇਆ ਕਰਨਗੇ, ਪੰਜਾਬ ਦੇ ਵਿੱਚ ਰੂਲ ਵੀ ਉਹੀ ਕਰਨਗੇ। ਜ਼ਿਲ੍ਹੇ ਦਾ ਡੀਸੀ ਫੈਸਲਾ ਕਰੂਗਾ, ਜ਼ਿਲ੍ਹੇ ਦਾ ਐਸਐਸਪੀ ਫੈਸਲਾ ਕਰੂਗਾ ਵੀ ਕਿਵੇਂ ਅੱਗੇ ਵਧਣਾ। ਸੋ ਪ੍ਰਤੀਸ਼ਤਤਾ ਉਹਨਾਂ ਦੀ ਬਹੁਤ ਹੈ ਔਰ ਉਹਨਾਂ ਦੀ ਮਿਹਨਤ ਨੂੰ ਆਪਾਂ ਨੂੰ ਮੰਨਣਾ ਪੈਣਾ। ਤੇ ਸਾਡੇ ਲੋਕਾਂ ਨੇ ਜਿਹੜੇ ਸੌਖੇ ਰਾਹ ਅਖਤਿਆਰ ਕਰ ਲਿਆ ਨਾ, ਸੌਖੇ ਰਾਹਾਂ ਦੇ ਵਿੱਚ ਕੰਪੀਟੀਸ਼ਨ ਜ਼ਿਆਦਾ ਹੁੰਦੇ, ਔਖੇ ਰਾਹਾਂ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਲੋਕ ਘੱਟ ਹੁੰਦੇ, ਜੁਰਤ ਨਹੀਂ ਕਰਦੇ, ਇਸ ਕਰਕੇ ਉੱਥੇ ਕਈ ਵਾਰੀ ਕੰਪੀਟੀਸ਼ਨ ਵੀ ਘੱਟ ਜਾਂਦੇ। ਤਾਂ ਤੁਸੀਂ ਜਦੋਂ ਯੂਪੀਐਸਸੀ ਵੱਲੋਂ ਆਉਂਦੀਆਂ ਲਿਸਟਾਂ ਵੇਖਦੇ ਹੋ ਨਾ, ਕਾਬਲ ਲੋਕਾਂ ਦੀਆਂ ਜਿਹੜੇ ਨਤੀਜੇ ਹੁੰਦੇ ਆ, ਤਾਂ ਉਹਦੇ ਵਿੱਚ ਬਹੁਤ ਵਿਰਲਾ ਟਾਵਾਂ ਹੀ ਪੰਜਾਬ ਦਾ ਹੁੰਦਾ। ਸੋ ਅਸੀਂ ਇਸੇ ਕਰਕੇ ਸੋਚਿਆ ਵੀ ਪੈਸੇ ਕਾਹਤੋਂ ਲਾਉਣੇ ਆ ਸਿੱਖਿਆ ਸੁੱਖਿਆ ਤੇ, ਬਾਰਾਂ ਪੁਆਇੰਟ ਨੌਂ ਪਰਸੈਂਟ ਤੇ ਟਿਕੇ ਹੋਏ ਆ, ਇੱਧਰ ਫਾਇਦਾ ਕੀ ਹੈ ਜੀ? ਪੜ੍ਹਨਗੇ, ਸਵਾਲ ਪੁੱਛਣਗੇ, ਸਵਾਲ ਪੁੱਛਣਗੇ ਤਾਂ ਫਿਰ ਆਪਾਂ ਏਦਾਂ ਰੋਲ ਘਚੋਲੇ ਵਾਲੀਆਂ ਸਰਕਾਰਾਂ ਕਿਵੇਂ ਚਲਾਵਾਂਗੇ?